ਸਾਡਾ ਤੁਸੀਂ ਨਾਲ ਦੇ ਕਿਸੇ ਹੋਰ ਡਿਪੂ ਨਾਲ
Thank you. ਹੋ ਗਈ। ਇੱਕ ਫੋਟੋ ਕਰ ਲਈ, ਇੱਕ ਫੋਟੋ ਕਰ ਲਾ। ਆਓ ਪਹਿਲਾਂ ਨਾਲ ਹੀ ਬੈਠ। ਅੱਜ ਕਿਹੜਾ ਉਦਘਾਟਨ ਕਰਨਾ?
ਅੱਜ ਪਹਿਲਾਂ ਤਾਂ ਤੁਹਾਡਾ ਧੰਨਵਾਦ। ਆਪਾਂ ਹੁਣ ਘਵੱਦੀ ਪਿੰਡ 'ਚ ਖੜੇ ਆ। ਘਵੱਦੀ 'ਚ ਪਿੰਡ ਵਾਸਤੇ, ਗਰਾਊਂਡ ਵਾਸਤੇ, ਬੱਚਿਆਂ ਨੂੰ ਗਰਾਊਂਡਾਂ ਵਾਸਤੇ ਜੋੜਨ ਵਾਸਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ 40,75,000 ਦੀ ਲਾਗਤ ਨਾਲ ਇੱਥੇ ਜਿਹੜਾ ਗਰਾਊਂਡ ਬਣਨਾ, ਸਕੂਲ ਵੀ ਨਾਲ ਆ, ਬੱਚੇ ਵੀ ਇੱਥੇ ਖੇਡਣਗੇ, ਪਿੰਡ ਦੇ ਸਾਰੇ ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਸਾਰੇ ਇੱਥੇ ਘੁੰਮਣ ਵਾਸਤੇ ਉਹਨਾਂ ਦੇ ਗਰਾਊਂਡ ਵਧੀਆ ਬਣ ਰਿਹਾ। ਤੇ ਤਾਂ ਹੀ ਆਪਾਂ ਜਿਹੜਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰ ਸਕਦੇ ਹਾਂ ਜੇ ਗਰਾਊਂਡਾਂ ਨਾਲ ਜੋੜਾਂਗੇ। ਮੈਂ ਇੱਕ ਵਾਰ ਫੇਰ ਤੁਹਾਡੇ ਘਵੱਦੀ ਨੂੰ ਵਾਸੀਆਂ ਨੂੰ ਸਾਰਿਆਂ ਨੂੰ ਵਧਾਈਆਂ ਦਿੰਦਾ ਵੀ ਕੋਲੇ ਖੜ ਕੇ ਕੰਮ ਕਰਵਾਇਓ। ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਬਹੁਤ ਬਹੁਤ ਧੰਨਵਾਦ।
ਇੱਥੇ ਹੋਰ ਕੀ ਕੀ ਲੋਕਾਂ ਦੇ ਜਿਹੜੇ ਜੋ ਨੌਜਵਾਨਾਂ ਵਾਸਤੇ ਨਸ਼ਿਆਂ ਤੋਂ ਦੂਰ ਰਹਿਣ ਤੇ ਕਿਹੜੀ ਕਿਹੜੀ ਚੀਜ਼ਾਂ ਇੱਥੇ ਗਰਾਊਂਡ 'ਚ ਲੱਗਣਗੀਆਂ ਜੀ?
ਦੇਖੋ ਜੀ, ਜੇ ਇਹਨਾਂ ਨੂੰ ਜਿਮ ਦੀ ਲੋੜ ਆ ਤਾਂ ਮੈਨੂੰ ਦੱਸ ਦਿਓ, ਆਪਾਂ ਜਿਮ ਵੀ ਇਹਨਾਂ ਨੂੰ ਦੇ ਦਿਆਂਗੇ। ਗਰਾਊਂਡ ਦੇ ਵਿੱਚ ਇੱਥੇ ਇਹਨਾਂ ਦਾ ਇੰਨਾ ਵਧੀਆ ਟਰੈਕ ਬਣਨਾ, ਮਿਲਣ ਦੀ ਆ, ਬੱਚਿਆਂ ਨੂੰ ਖੇਡਣ ਵਾਸਤੇ ਬਹੁਤ ਵਧੀਆ ਬਣ ਜਾਣਾ। ਜੇ ਭੱਜਣ ਵਾਸਤੇ ਸਾਰਾ ਦੇਖੋ ਉਧਰ ਹਾਕੀ ਦਾ, ਫੁੱਟਬਾਲ ਦਾ ਗਰਾਊਂਡ, ਸਾਰੇ ਇੱਥੇ ਗਰਾਊਂਡ ਬਣ ਜਾਣੇ ਨੇ। ਜਾਣੀ ਮੈਨੂੰ ਨਹੀਂ ਲੱਗਦਾ, ਇਹਨਾਂ ਦੇ ਪਹਿਲਾਂ ਵੀ ਬਹੁਤ ਵਧੀਆ ਗਰਾਊਂਡ ਬਣੇ ਹੋਏ ਨੇ। ਇਹ ਵਧਾਈ ਦੇ ਪਾਤਰ ਨੇ ਘਵੱਦੀ ਵਾਲੇ। Thank you ਜੀ।
ਸੰਗੋਵਾਲ ਸਾਹਿਬ ਅੱਜ ਪਿੰਡ ਸਵੱਦੀ ਵਿੱਚ ਆ ਜਿਹੜੇ ਘਵੱਦੀ, ਸੌਰੀ, ਪਿੰਡ ਘਵੱਦੀ ਵਿੱਚ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ?
ਅੱਜ ਬਹੁਤ ਹੀ ਵਡਭਾਗਾ ਦਿਨ ਹੈ, ਖੁਸ਼ੀਆਂ ਭਰਾ ਦਿਨ ਹੈ ਕਿ ਸਾਡੇ ਜੀਵਨ ਸਿੰਘ ਜੀ ਸੰਗੋਵਾਲ, ਹਲਕਾ ਗਿੱਲ ਤੋਂ ਐਮਐਲਏ, ਉਹਨਾਂ ਨੇ ਅੱਜ ਇੱਕ ਤਕਰੀਬਨ 41 ਲੱਖ ਦਾ ਇੱਥੇ ਸਟੇਡੀਅਮ ਦਾ ਉਦਘਾਟਨ ਕੀਤਾ। ਸਾਡਾ ਪਿੰਡ ਅੱਜ ਬੜਾ ਖੁਸ਼ੀ ਮਨਾ ਰਿਹਾ, ਝੂਮ ਰਿਹਾ ਔਰ ਸਾਡੇ ਬੱਚੇ ਜਿਹੜੇ ਨਸ਼ਿਆਂ ਤੋਂ ਰਹਿਤ ਹੋਣਗੇ। ਔਰ ਪਹਿਲਾਂ ਵੀ ਸਾਡਾ ਗੇਮਾਂ ਦੇ ਵਿੱਚ ਨਾਮ ਚੱਲਦਾ, ਕਬੱਡੀ ਦਾ, ਹਾਕੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਾਮ ਹੈ ਪੰਜਾਬ ਦੇ ਅੰਦਰ ਔਰ ਅਸੀਂ ਬਹੁਤ ਖੁਸ਼ੀ ਮਨਾ ਰਹੇ ਹਾਂ। ਅੱਜ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਪਿੰਡ ਦੇ ਗਰਾਊਂਡ ਲਈ 41 ਲੱਖ ਸਾਨੂੰ ਸਟੇਡੀਅਮ ਵਾਸਤੇ ਦਿੱਤਾ ਹੈਗਾ।
ਠੀਕ ਹੈ ਸਰ। ਕਿ ਅੱਜ ਐਮਐਲਏ ਸਾਹਿਬ ਆਏ ਨੇ ਹਲਕਾ ਗਿੱਲ ਤੋਂ, ਜੀਵਨ ਸਿੰਘ ਸੰਗੋਵਾਲ ਸਾਹਿਬ, ਅੱਜ ਸਟੇਡੀਅਮ ਦਾ ਉਦਘਾਟਨ ਕਰਕੇ ਗਏ ਨੇ, ਕੀ ਅੱਜ ਲਾਂਚ ਕਰਕੇ ਗਏ ਨੇ?
ਮੈਂ ਤੁਹਾਡੇ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ ਵੀ ਜਿਹੜੇ ਤੁਸੀਂ ਇੱਥੇ ਇਹ ਪ੍ਰੋਗਰਾਮ ਤੇ ਪਹੁੰਚੇ ਹੋ। ਸਰਦਾਰ ਜੀਵਨ ਸਿੰਘ ਜੀ ਸੰਗੋਵਾਲ ਵੱਲੋਂ ਤਕਰੀਬਨ 41 ਲੱਖ ਰੁਪਏ ਦੀ ਗ੍ਰਾਂਟ ਦਾ ਅੱਜ ਉਦਘਾਟਨ ਕੀਤਾ ਗਿਆ ਸਾਡੇ ਸਕੂਲ ਲਈ, ਜਿੱਥੇ ਹਾਕੀ ਦਾ, ਫੁੱਟਬਾਲ ਦਾ, ਕਬੱਡੀ ਦਾ ਤੇ ਹੋਰ ਵੀ ਆਲੇ ਦੁਆਲੇ ਜਿਹੜੇ ਟਰੈਕ ਬਣਦੇ ਆ ਜਾਂ ਹੋਰ ਵੀ ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀ ਗਰਾਊਂਡ ਦੀ ਸੁੰਦਰਤਾ ਵਧਾਉਣਗੀਆਂ, ਉਹਦਾ ਉਦਘਾਟਨ ਕਰਕੇ ਗਏ ਨੇ। ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਵਿੱਚ ਇਹ ਸ਼ੁਰੂ ਹੋ ਜਾਣਾ ਕੰਮ ਤੇ ਬੜੇ ਵੱਡੇ ਪੱਧਰ ਦੇ ਉੱਤੇ ਪੂਰੇ ਹਲਕੇ ਦੇ ਵਿੱਚੋਂ ਪਹਿਲੇ ਨੰਬਰ ਤੇ ਪਿੰਡ ਹੋਊਗਾ ਇਹ ਗਰਾਊਂਡਾਂ ਦੇ ਵਿੱਚ।
ਸਰ, ਕੀ ਅੱਜ ਲੋਕਾਂ ਨੂੰ ਮੈਸੇਜ, ਨੌਜਵਾਨ ਪੀੜ੍ਹੀ ਨੂੰ ਆਪਣੇ ਪਿੰਡ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਜਿਹੜਾ ਕਿ ਅੱਜ ਨਸ਼ਿਆਂ ਤੋਂ ਦੂਰ ਰਹਿਣ, ਵੀ ਕਿਹੜੀ ਕਿਹੜੀ ਚੀਜ਼ ਦੇ ਵਿੱਚ?
ਮੈਸੇਜ ਤਾਂ ਬ੍ਰਦਰ ਇਹੀ ਆ, ਇਹ ਜਿਹੜੀ ਪਹਿਲ ਕਦਮੀ ਆ ਵੀ ਜਦੋਂ ਗਰਾਊਂਡ ਬਣਨਗੇ ਤਾਂ ਮੱਲੋ ਮੱਲੀ ਬੱਚੇ ਗਰਾਊਂਡਾਂ ਦੇ ਵਿੱਚ ਆਉਣਗੇ, ਖੇਡਣਗੇ ਤੇ ਜਦੋਂ ਖੇਡਣਗੇ ਤੇ ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਸੋ ਸਰਕਾਰ ਦਾ ਵੱਡਾ ਧੰਨਵਾਦ ਆ ਵੀ ਉਹ ਨੌਜਵਾਨਾਂ ਦੇ ਲਈ ਗਰਾਊਂਡ ਬਣਾ ਰਹੀ ਆ ਤੇ ਨੌਜਵਾਨਾਂ ਨੂੰ ਵੀ ਚਾਹੀਦਾ ਵੀ ਉਹ ਨਸ਼ੇ ਪੱਤੇ ਨੂੰ ਛੱਡ ਕੇ ਡੇਲੀ ਗਰਾਊਂਡ ਦੇ ਵਿੱਚ ਆਉਣ ਤਾਂ ਜੋ ਆਪਣੇ ਪੰਜਾਬ ਦਾ ਸੁਧਾਰ ਹੋ ਸਕੇ ਤੇ ਜੋ ਸਰਕਾਰ ਨੇ ਕਿਹਾ ਯੁੱਧ ਨਸ਼ਿਆਂ ਵਿਰੁੱਧ, ਉਹਨੂੰ ਕਾਮਯਾਬ ਕੀਤਾ ਜਾ ਸਕੇ।